ਬਸੰਤ ਮਹੱਲਾ ਤੀਜਾ। ਹਰ ਸੇਵੇ ਸੋ ਹਰ ਕਾ ਲੋਗ, ਸਾਚ ਸਹਿਜ ਕਦੇ ਨ ਹੋਵੈ ਸੋਗ। ਮਨਮੁਖ ਮੋਏ ਨਾਹੀ ਹਰ ਮਨ ਮਾਹੇ, ਮਰ ਮਰ ਜੰਮਹਿ ਭੀ ਮਰ ਜਾਹੇ। ਸੇ ਜਨ ਜੀਵੇ ਜਿਨ ਹਰ ਮਨ ਮਾਹੇ, ਸਾਚ ਸਮਾਲਹਿ ਸਾਚ ਸਮਾਹੇ। ਰਹਾਉ। ਹਰ ਨ ਸੇਵਹਿ ਤੇ ਹਰ ਤੇ ਦੂਰ, ਦਿਸੰਤਰ ਭਵਹਿ ਸਿਰ ਪਾਵਹਿ ਧੂਰ। ਹਰ ਆਪੇ ਜਨ ਲੀਏ ਲਾਏ, ਤਿਨ ਸਦਾ ਸੁਖ ਹੈ ਤਿਲ ਨ ਤਮਾਏ। ਨਦਰ ਕਰੇ ਚੂਕੈ ਅਭਿਮਾਨ, ਸਾਚੀ ਦਰਗਹਿ ਪਾਵੈ ਮਾਨ। ਹਰ ਜੀਉ ਵੇਖੈ ਸਦ ਹਜੂਰ, ਗੁਰ ਕੈ ਸ਼ਬਦ ਰਹਿਆ ਭਰਪੂਰ। ਜੀ ਜੰਤ ਕੀ ਕਰੇ ਪ੍ਰਤਿਪਾਲ, ਗੁਰ ਪ੍ਰਸਾਦੀ ਸਦ ਸਮਾਲ। ਦਰ ਸਾਚੈ ਪਤ ਸਿਉ ਘਰ ਜਾਏ, ਨਾਨਕ ਨਾਮ ਵਡਾਈ ਪਾਏ। ਬਸੰਤ ਮਹੱਲਾ ਤੀਜਾ। ਅੰਤਰ ਪੂਜਾ ਮਨ ਤੇ ਹੋਏ, ਏਕੋ ਵੇਖੈ ਔਰ ਨ ਕੋਏ। ਦੂਜੈ ਲੋਕੀ ਬਹੁਤ ਦੁਖ ਪਾਇਆ, ਸਤਿਗੁਰ ਮੈਨੋ ਏਕ ਦਿਖਾਇਆ। ਮੇਰਾ ਪ੍ਰਭ ਮੌਲਿਆ ਸਦ ਬਸੰਤ, ਇਹੋ ਮਨ ਮੌਲਿਆ ਗਾਏ ਗੁਣ ਗੋਬਿੰਦ। ਰਹਾਉ। ਗੁਰ ਪੁੱਛੋ ਤੁਮ ਕਰਹੁ ਵਿਚਾਰ, ਤਾਂ ਪ੍ਰਭ ਸਾਚੇ ਲੱਗੈ ਪਿਆਰ। ਆਪ ਛੋਡ ਹੋਹਿ ਦਾਸਤ ਭਾਏ, ਤਉ ਜਗ ਜੀਵਨ ਵਸੈ ਮਨ ਆਏ। ਭਗਤ ਕਰੇ ਸਦ ਵੇਖੈ ਹਜੂਰ, ਮੇਰਾ ਪ੍ਰਭ ਸਦ ਰਹਿਆ ਭਰਪੂਰ। ਇਸ ਭਗਤੀ ਕਾ ਕੋਈ ਜਾਣੈ ਭੇਉ, ਸਭ ਮੇਰਾ ਪ੍ਰਭ ਆਤਮ ਦੇਉ। ਆਪੇ ਸਤਿਗੁਰ ਮੇਲ ਮਿਲਾਏ, ਜਗ ਜੀਵਨ ਸਿਉ ਆਪ ਚਿਤ ਲਾਏ। ਮਨ ਤਨ ਹਰਿਆ ਸਹਿਜ ਸੁਭਾਏ, ਨਾਨਕ ਨਾਮ ਰਹੇ ਲਿਵ ਲਾਏ। ਬਸੰਤ ਮਹੱਲਾ ਤੀਜਾ। ਭਗਤ ਵਛਲ ਹਰ ਵਸੈ ਮਨ ਆਏ, ਗੁਰ ਕਿਰਪਾ ਤੇ ਸਹਿਜ ਸੁਭਾਏ। ਭਗਤ ਕਰੇ ਵਿੱਚਹੁ ਆਪ ਖੋਏ, ਤਦ ਹੀ ਸਾਚ ਮਿਲਾਵਾ ਹੋਏ। ਭਗਤ ਸੋਹੈ ਸਦਾ ਹਰ ਪ੍ਰਭ ਦੁਆਰ, ਗੁਰ ਕੈ ਹੇਤ ਸਾਚੈ ਪ੍ਰੇਮ ਪਿਆਰ। ਰਹਾਉ। ਭਗਤ ਕਰੇ ਸੋ ਜਨ ਨਿਰਮਲ ਹੋਏ, ਗੁਰ ਸਬਦੀ ਵਿੱਚਹੁ ਹਉਮੈ ਖੋਏ। ਹਰ ਜੀਉ ਆਪ ਵਸੈ ਮਨ ਆਏ, ਸਦਾ ਸ਼ਾਂਤ ਸੁਖ ਸਹਿਜ ਸਮਾਏ। ਸਾਚ ਰਤੇ ਤਿਨ ਸਦ ਬਸੰਤ, ਮਨ ਤਨ ਹਰਿਆ ਰਵ ਗੁਣ ਗੋਵਿੰਦ। ਬਿਨ ਨਾਵੈ ਸੂਕਾ ਸੰਸਾਰ, ਅਗਨ ਤ੍ਰਿਸ਼ਨਾ ਜਲੈ ਵਾਰੋ ਵਾਰ। ਸੋਈ ਕਰੇ ਜੇ ਹਰ ਜੀਉ ਭਾਵੈ, ਸਦਾ ਸੁਖ ਸਰੀਰ ਭਾਣੈ ਚਿਤ ਲਾਵੈ। ਆਪਣਾ ਪ੍ਰਭ ਸੇਵੇ ਸਹਿਜ ਸੁਭਾਏ, ਨਾਨਕ ਨਾਮ ਵਸੈ ਮਨ ਆਏ। ਬਸੰਤ ਮਹੱਲਾ ਤੀਜਾ। ਮਾਇਆ ਮੋਹ ਸ਼ਬਦ ਜਲਾਏ, ਮਨ ਤਨ ਹਰਿਆ ਸਤਿਗੁਰ ਪਾਏ। ਸਫਲਿਓ ਬਿਰਖ ਹਰ ਕੈ ਦੁਆਰ, ਸਾਚੀ ਬਾਣੀ ਨਾਮ ਪਿਆਰ। ਏ ਮਨ ਹਰਿਆ ਸਹਿਜ ਸੁਭਾਏ, ਸਚ ਫਲ ਲਾਗੈ ਸਤਿਗੁਰ ਪਾਏ। ਰਹਾਉ। ਆਪੇ ਨੇੜੈ ਆਪੇ ਦੂਰ, ਗੁਰ ਕੈ ਸ਼ਬਦ ਵੇਖੈ ਸਦ ਹਜੂਰ। ਛਾਵ ਘਣੀ ਫੂਲੀ ਬਨ ਰਾਏ, ਗੁਰਮੁਖ ਬਿਗਸੈ ਸਹਿਜ ਸੁਭਾਏ। ਅਨਦਿਨ ਕੀਰਤਨ ਕਰਹਿ ਦਿਨ ਰਾਤ, ਸਤਿਗੁਰ ਗਵਾਈ ਵਿੱਚੋ ਜੂਠ ਪਰਹਾਂਤ। ਪਰਪੰਚ ਵੇਖ ਰਹਿਆ ਬਿਸਮਾਦ, ਗੁਰਮੁਖ ਪਾਈਐ ਨਾਮ ਪ੍ਰਸਾਦ। ਆਪੇ ਕਰਤਾ ਸਭ ਰਸ ਭੋਗ, ਜੋ ਕਿਛ ਕਰੇ ਸੋਈ ਪਰ ਹੋਗ। ਵੱਡਾ ਦਾਤਾ ਤਿਲ ਨ ਤਮਾਏ, ਨਾਨਕ ਮਿਲੀਐ ਸ਼ਬਦ ਕਮਾਏ। ਬਸੰਤ ਮਹੱਲਾ ਤੀਜਾ। ਪੂਰੈ ਭਾਗ ਸਚ ਕਾਰ ਕਮਾਵੈ, ਏਕੋ ਚੇਤੈ ਫਿਰ ਜੋਨ ਨ ਆਵੈ। ਸਫਲ ਜਨਮ ਇਸ ਜਗ ਮਹਿ ਆਇਆ, ਸਾਚ ਨਾਮ ਸਹਿਜ ਸਮਾਇਆ। ਗੁਰਮੁਖ ਕਾਰ ਕਰਹੁ ਲਿਵ ਲਾਏ, ਹਰ ਨਾਮ ਸੇਵਹੁ ਵਿੱਚਹੁ ਆਪ ਗਵਾਏ। ਰਹਾਉ। ਤਿਸ ਜਨ ਕੀ ਹੈ ਸਾਚੀ ਬਾਣੀ, ਗੁਰ ਕੈ ਸ਼ਬਦ ਜਗ ਮਾਹਿ ਸਮਾਣੀ। ਚਹੁ ਜੁਗ ਪਸਰੀ ਸਾਚੀ ਸੋਏ, ਨਾਮ ਰਤਾ ਜਨ ਪ੍ਰਗਟ ਹੋਏ। ਇਕ ਸਾਚੈ ਸ਼ਬਦ ਰਹੇ ਲਿਵ ਲਾਏ, ਸੇ ਜਨ ਸਾਚੇ ਸਾਚੈ ਭਾਏ। ਸਾਚ ਧਿਆਇਨ ਦੇਖ ਹਜੂਰ, ਸੰਤ ਜਨਾ ਕੀ ਪਗ ਪੰਕਜ ਧੂਰ। ਏਕੋ ਕਰਤਾ ਅਵਰ ਨ ਕੋਏ, ਗੁਰ ਸ਼ਬਦੀ ਮੇਲਾਵਾ ਹੋਏ। ਜਿਨ ਸੱਚ ਸੇਵਿਆ ਤਿਨ ਰਸ ਪਾਇਆ, ਨਾਨਕ ਸਹਜੇ ਨਾਮ ਸਮਾਇਆ। ਬਸੰਤ ਮਹੱਲਾ ਤੀਜਾ। ਭਗਤ ਕਰਹਿ ਜਨ ਦੇਖ ਹਜੂਰ, ਸੰਤ ਜਨਾ ਕੀ ਪਗ ਪੰਕਜ ਧੂਰ। ਹਰ ਸੇਤੀ ਸਦ ਰਹੈ ਲਿਵ ਲਾਏ, ਪੂਰੈ ਸਤਿਗੁਰ ਦੀਆ ਬੁਝਾਏ। ਦਾਸਾ ਕਾ ਦਾਸ ਵਿਰਲਾ ਕੋਈ ਹੋਏ, ਊਤਮ ਪਦਵੀ ਪਾਵੈ ਸੋਏ। ਰਹਾਉ। ਏਕੋ ਸੇਵਹੁ ਅਵਰ ਨ ਕੋਏ, ਜਿਤ ਸੇਵਿਐ ਸਦਾ ਸੁਖ ਹੋਏ। ਨਾ ਉਹ ਮਰੈ ਨਾ ਆਵੈ ਜਾਏ, ਤਿਸ ਬਿਨ ਅਵਰ ਸੇਵੀ ਕਿਉ ਮਾਏ। ਸੇ ਜਨ ਸਾਚੇ ਜਿਨੀ ਸਾਚ ਪਛਾਣਿਆ, ਆਪ ਮਾਰ ਸਹਜੇ ਨਾਮ ਸਮਾਣਿਆ। ਗੁਰਮੁਖ ਨਾਮ ਪ੍ਰਾਪਤ ਹੋਏ, ਮਨ ਨਿਰਮਲ ਨਿਰਮਲ ਸੱਚ ਸੋਏ। ਜਿਨ ਗਿਆਨ ਕੀਆ ਤਿਸ ਹਰ ਤੂ ਜਾਣ, ਸਾਚ ਸ਼ਬਦ ਪ੍ਰਭ ਏਕ ਸੰਜਾਣ। ਹਰ ਰਸ ਚਾਖੈ ਤਾਂ ਸੁਧ ਹੋਏ, ਨਾਨਕ ਨਾਮ ਰਤੇ ਸੱਚ ਸੋਏ। ਬਸੰਤ ਮਹੱਲਾ ਤੀਜਾ।
ਨਾਮ ਰਤੇ ਕੁੱਲਾਂ ਕਾ ਕਰਹਿ ਉਧਾਰ, ਸਾਚੀ ਬਾਣੀ ਨਾਮ ਪਿਆਰ। ਮਨਮੁਖ ਭੂਲੇ ਕਾਹੇ ਆਏ, ਨਾਮਹੁ ਭੂਲੇ ਜਨਮ ਗਵਾਏ। ਜੀਵਤ ਮਰੈ ਮਰ ਮਰਨ ਸਵਾਰੈ, ਗੁਰ ਕੈ ਸ਼ਬਦ ਸਾਚ ਉਰ ਧਾਰੈ। ਰਹਾਉ। ਗੁਰਮੁਖ ਸਚ ਭੋਜਨ ਪਵਿੱਤ ਸਰੀਰਾ, ਮਨ ਨਿਰਮਲ ਸਦ ਗੁਣੀ ਗਹੀਰਾ। ਜੰਮੈ ਮਰੈ ਨ ਆਵੈ ਜਾਏ, ਗੁਰ ਪ੍ਰਸਾਦੀ ਸਾਚ ਸਮਾਏ। ਸਾਚਾ ਸੇਵਹੁ ਸਾਚ ਪਛਾਣੈ, ਗੁਰ ਕੈ ਸ਼ਬਦ ਹਰ ਦਰ ਨੀਸਾਣੈ। ਦਰ ਸਾਚੈ ਸਚ ਸੋਭਾ ਹੋਏ, ਨਿਜ ਘਰ ਵਾਸਾ ਪਾਵੈ ਸੋਏ। ਆਪ ਅਭੁੱਲ ਸੱਚਾ ਸੱਚ ਸੋਏ, ਹੋਰ ਸਭ ਭੂਲਹਿ ਦੂਜੈ ਪਤ ਖੋਏ। ਸਾਚਾ ਸੇਵਹੁ ਸਾਚੀ ਬਾਣੀ, ਨਾਨਕ ਨਾਮੇ ਸਾਚ ਸਮਾਣੀ। ਬਸੰਤ ਮਹੱਲਾ ਤੀਜਾ। ਬਿਨ ਕਰਮਾ ਸਭ ਭਰਮ ਭੁਲਾਈ, ਮਾਇਆ ਮੋਹਿ ਬਹੁਤ ਦੁਖ ਪਾਈ। ਮਨਮੁਖ ਅੰਧੇ ਠੌਰ ਨ ਪਾਈ, ਬਿਸਟਾ ਕਾ ਕੀੜਾ ਬਿਸਟਾ ਮਾਹਿ ਸਮਾਈ। ਹੁਕਮ ਮੰਨੇ ਸੋ ਜਨ ਪਰਵਾਣ, ਗੁਰ ਕੈ ਸ਼ਬਦ ਨਾਮ ਨੀਸਾਣ। ਰਹਾਉ। ਸਾਚ ਰਤੇ ਜਿਨਾ ਧੁਰ ਲਿਖ ਪਾਇਆ, ਹਰ ਕਾ ਨਾਮ ਸਦਾ ਮਨ ਭਾਇਆ। ਸਤਿਗੁਰ ਕੀ ਬਾਣੀ ਸਦਾ ਸੁਖ ਹੋਏ, ਜੋਤੀ ਜੋਤ ਮਿਲਾਏ ਸੋਏ। ਏਕ ਨਾਮ ਤਾਰੇ ਸੰਸਾਰ, ਗੁਰ ਪ੍ਰਸਾਦੀ ਨਾਮ ਪਿਆਰ। ਬਿਨ ਨਾਮੈ ਮੁਕਤ ਕਿਨੈ ਨ ਪਾਈ, ਪੂਰੇ ਗੁਰ ਤੇ ਨਾਮ ਪੱਲੇ ਪਾਈ। ਸੋ ਬੂਝੈ ਜਿਸ ਆਪ ਬੁਝਾਏ, ਸਤਿਗੁਰ ਸੇਵਾ ਨਾਮ ਦ੍ਰਿੜਾਏ। ਜਿਨ ਇਕ ਜਾਤਾ ਸੇ ਜਨ ਪਰਵਾਣ, ਨਾਨਕ ਨਾਮ ਰਤੇ ਦਰ ਨੀਸਾਣ। ਬਸੰਤ ਮਹੱਲਾ ਤੀਜਾ। ਕਿਰਪਾ ਕਰੇ ਸਤਿਗੁਰੂ ਮਿਲਾਏ, ਆਪੇ ਆਪ ਵਸੈ ਮਨ ਆਏ। ਨਿਹਚਲ ਮਤ ਸਦਾ ਮਨ ਧੀਰ, ਹਰ ਗੁਣ ਗਾਵੈ ਗੁਣੀ ਗਹੀਰ। ਨਾਮਹੁ ਭੂਲੇ ਮਰਹਿ ਬਿਖ ਖਾਏ, ਬਿਰਥਾ ਜਨਮ ਫਿਰ ਆਵਹਿ ਜਾਏ। ਰਹਾਉ। ਬਹੁ ਭੇਖ ਕਰਹਿ ਮਨ ਸਾਂਤ ਨ ਹੋਏ, ਬਹੁ ਅਭਿਮਾਨ ਆਪਣੀ ਪਤ ਖੋਏ। ਸੇ ਵਡ ਭਾਗੀ ਜਿਨ ਸ਼ਬਦ ਪਛਾਣਿਆ, ਬਾਹਰ ਜਾਂਦਾ ਘਰ ਮਹਿ ਆਣਿਆ। ਘਰ ਮਹਿ ਵਸਤ ਅਗਮ ਅਪਾਰਾ, ਗੁਰਮਤਿ ਖੋਜਹਿ ਸ਼ਬਦ ਵਿਚਾਰਾ। ਨਾਮ ਨਵ ਨਿਧ ਪਾਈ ਘਰ ਹੀ ਮਾਹੇ, ਸਦਾ ਰੰਗ ਰਾਤੇ ਸੱਚ ਸਮਾਹੇ। ਆਪ ਕਰੇ ਕਿਛ ਕਰਨ ਨ ਜਾਏ, ਆਪੇ ਭਾਵੈ ਲਏ ਮਿਲਾਏ। ਤਿਸ ਤੇ ਨੇੜੈ ਨਾਹੀ ਕੋ ਦੂਰ, ਨਾਨਕ ਨਾਮ ਰਹਿਆ ਭਰਪੂਰ। ਬਸੰਤ ਮਹੱਲਾ ਤੀਜਾ।
ਗੁਰ ਸਬਦੀ ਹਰ ਚੇਤ ਸੁਭਾਏ, RAM ਨਾਮ ਰਸ ਰਹੈ ਅਘਾਏ। ਕੋਟ ਕੋਟੰਤਰ ਕੇ ਪਾਪ ਜਲ ਜਾਹੇ, ਜੀਵਤ ਮਰਹਿ ਹਰ ਨਾਮ ਸਮਾਹੇ। ਹਰ ਕੀ ਦਾਤ ਹਰ ਜੀਉ ਜਾਣੈ, ਗੁਰ ਕੈ ਸ਼ਬਦ ਇਹੋ ਮਨ ਮੌਲਿਆ, ਹਰ ਗੁਣ ਦਾਤਾ ਨਾਮ ਵਖਾਣੈ। ਰਹਾਉ। ਭਗਵੈ ਵੇਸ ਭ੍ਰਮ ਮੁਕਤ ਨ ਹੋਏ, ਬਹੁ ਸੰਜਮ ਸਾਂਤ ਨ ਪਾਵੈ ਕੋਏ। ਗੁਰਮਤਿ ਨਾਮ ਪ੍ਰਾਪਤ ਹੋਏ, ਵਡ ਭਾਗੀ ਹਰ ਪਾਵੈ ਸੋਏ। ਕਲ ਮਹਿ RAM ਨਾਮ ਵਡਿਆਈ, ਗੁਰ ਪੂਰੇ ਤੇ ਪਾਇਆ ਜਾਈ। ਨਾਮ ਰਤੇ ਸਦਾ ਸੁਖ ਪਾਈ, ਬਿਨ ਨਾਮੈ ਹਉਮੈ ਜਲ ਜਾਈ। ਵਡ ਭਾਗੀ ਹਰ ਨਾਮ ਵਿਚਾਰਾ, ਛੂਟੈ RAM ਨਾਮ ਦੁਖ ਸਾਰਾ। ਹਿਰਦੈ ਵਸਿਆ ਸੋ ਬਾਹਰ ਪਾਸਾਰਾ, ਨਾਨਕ ਜਾਣੈ ਸਭ ਉਪਾਵਣ ਹਾਰਾ। ਬਸੰਤ ਮਹੱਲਾ ਤੀਜਾ। ਇਕ ਤੁਕੇ। ਤੇਰਾ ਕੀਆ ਕਿਰਮ ਜੰਤ, ਦੇਹ ਤਾ ਜਾਪੀ ਆਦ ਮੰਤ। ਗੁਣ ਆਖ ਵਿਚਾਰੀ ਮੇਰੀ ਮਾਏ, ਹਰ ਜਪ ਹਰ ਕੈ ਲੱਗਉ ਪਾਏ। ਰਹਾਉ। ਗੁਰ ਪ੍ਰਸਾਦ ਲਾਗੇ ਨਾਮ ਸੁਆਦ, ਕਾਹੇ ਜਨਮ ਗਵਾਵਹੁ ਵੈਰਵਾਦ। ਗੁਰ ਕਿਰਪਾ ਕੀਨੀ ਚੂਕਾ ਅਭਿਮਾਨ, ਸਹਿਜ ਭਾਏ ਪਾਇਆ ਹਰ ਨਾਮ। ਊਤਮ ਊਚਾ ਸ਼ਬਦ ਕਾਮ, ਨਾਨਕ ਵਖਾਣੈ ਸਾਚ ਨਾਮ। ਬਸੰਤ ਮਹੱਲਾ ਤੀਜਾ। ਬਨਸਪਤ ਮੌਲੀ ਚੜਿਆ ਬਸੰਤ, ਇਹੋ ਮਨ ਮੌਲਿਆ ਸਤਿਗੁਰੂ ਸੰਗ। ਤੁਮ ਸਾਚ ਧਿਆਵਹੁ ਮੁਗਧ ਮਨਾ, ਤਾਂ ਸੁਖ ਪਾਵਹੁ ਮੇਰੇ ਮਨਾ। ਰਹਾਉ। ਇਤ ਮਨ ਮੌਲਿਐ ਭਇਆ ਆਨੰਦ, ਅੰਮ੍ਰਿਤ ਫਲ ਪਾਇਆ ਨਾਮ ਗੋਬਿੰਦ। ਏਕੋ ਏਕ ਸਭ ਆਖ ਵਖਾਣੈ, ਹੁਕਮ ਬੂਝੈ ਤਾਂ ਏਕੋ ਜਾਣੈ। ਕਹਿਤ ਨਾਨਕ ਹਉਮੈ ਕਹੈ ਨ ਕੋਏ, ਆਖਣ ਵੇਖਣ ਸਭ ਸਾਹਿਬ ਤੇ ਹੋਏ। ਬਸੰਤ ਮਹੱਲਾ ਤੀਜਾ। ਸਭ ਜੁਗ ਤੇਰੇ ਕੀਤੇ ਹੋਏ, ਸਤਿਗੁਰ ਭੇਟੈ ਮਤ ਬੁੱਧ ਹੋਏ। ਹਰ ਜੀਉ ਆਪੇ ਲੈਹੁ ਮਿਲਾਏ, ਗੁਰ ਕੈ ਸ਼ਬਦ ਸਚ ਨਾਮ ਸਮਾਏ। ਰਹਾਉ। ਮਨ ਬਸੰਤ ਹਰੇ ਸਭ ਲੋਏ, ਫਲਹਿ ਫੁਲੀਅਹਿ RAM ਨਾਮ ਸੁਖ ਹੋਏ। ਸਦਾ ਬਸੰਤ ਗੁਰ ਸ਼ਬਦ ਵਿਚਾਰੇ, RAM ਨਾਮ ਰਾਖੈ ਉਰ ਧਾਰੇ। ਮਨ ਬਸੰਤ ਤਨ ਮਨ ਹਰਿਆ ਹੋਏ, ਨਾਨਕ ਇਹੋ ਤਨ ਬਿਰਖ, RAM ਨਾਮ ਫਲ ਪਾਏ ਸੋਏ। ਬਸੰਤ ਮਹੱਲਾ ਤੀਜਾ।
ਤਿਨ ਬਸੰਤ ਜੋ ਹਰ ਗੁਣ ਗਾਏ, ਪੂਰੈ ਭਾਗ ਹਰ ਭਗਤ ਕਰਾਏ। ਇਸ ਮਨ ਕਉ ਬਸੰਤ ਕੀ ਲੱਗੈ ਨਾ ਸੋਏ, ਇਹੋ ਮਨ ਜਲਿਆ ਦੂਜੈ ਦੋਏ। ਰਹਾਉ। ਇਹੋ ਮਨ ਧੰਦੈ ਬਾਂਧਾ ਕਰਮ ਕਮਾਏ, ਮਾਇਆ ਮੂਠਾ ਸਦਾ ਬਿਲ ਲਾਏ। ਇਹੋ ਮਨ ਛੂਟੈ ਜਾਂ ਸਤਿਗੁਰ ਭੇਟੈ, ਜਮ ਕਾਲ ਕੀ ਫਿਰ ਆਵੈ ਨਾ ਫੇਟੈ। ਇਹੋ ਮਨ ਛੂਟਾ ਗੁਰ ਲੀਆ ਛਡਾਏ, ਨਾਨਕ ਮਾਇਆ ਮੋਹ ਸ਼ਬਦ ਜਲਾਏ।